ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੋ? ਆਪਾਂ ਪਹੁੰਚ ਚੁੱਕੇ ਹਾਂ ਤਰਨ ਤਾਰਨ ਗੁਰੂ ਦੀ ਨਗਰੀ ਦੇ ਵਿੱਚ, ਮੇਨ ਗੇਟ ਤਰਨ ਤਾਰਨ। ਆਪਾਂ ਪਹੁੰਚ ਚੁੱਕੇ ਹਾਂ ਫਾਟਕਾਂ ਲਾਗੇ। ਆਪਾਂ ਪਹੁੰਚ ਗਏ ਹਾਂ ਬਾਜ਼ਾਰ ਦੇ ਵਿੱਚ। ਇੱਥੋਂ ਆਪਾਂ ਦਰਬਾਰ ਸਾਹਿਬ ਵਾਲੀ ਗਲੀ ਆਈ ਨਹੀਂ ਆ, ਆਪਾਂ ਉਧਰ ਨੂੰ ਹੋਣਾ ਐਂਟਰ। ਚੌਂਕ ਆ ਗਿਆ ਜੀ, ਚਾਰ ਖੰਭਾ ਚੌਂਕ। ਚਾਰ ਖੰਭਾ ਚੌਂਕ। ਇੱਥੋਂ ਆਪਾਂ ਐਂਟਰ ਹੋ ਜਾਵਾਂਗੇ ਦਰਬਾਰ ਸਾਹਿਬ ਵਾਲੀ ਗਲੀ 'ਚ। ਬੋੜੀ ਚੌਂਕ। ਆ ਗਿਆ ਜੀ ਗੇਟ ਦਰਬਾਰ ਸਾਹਿਬ ਦਾ। ਇੱਥੋਂ ਆਵਾਂਗੇ ਆਪਾਂ ਐਂਟਰ। ਇਹ ਆ ਦਰਬਾਰ ਸਾਹਿਬ ਵਾਲੀ ਗਲੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ। ਇੱਥੋਂ ਕਰਾਂਗੇ ਦਰਸ਼ਨ ਡਿਉਢੀ ਤੋਂ ਦਰਸ਼ਨ। ਬਹੁਤ ਵਧੀਆ, ਬੜੀ ਸੰਗਤ ਆ, ਬੜਾ ਆਨੰਦ ਆਉਂਦਿਆ। ਸੰਗਤਾਂ ਦਾ ਪਿਆਰ ਅਤੇ ਸਤਿਕਾਰ ਬਹੁਤ ਜ਼ਿਆਦਾ ਹੈ।
ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਜੀ ਸਰੋਵਰ ਸਾਹਿਬ ਜੀ ਦੇ। ਸੇਵਕ ਕੀ ਆਪ ਪੈ ਮੁਝ ਪਾਵੇ।